ਪਰ ਅੱਜ ਜਿਹੜੇ ਨਗਰ ਕੀਰਤਨ ਤਕਰੀਬਨ ਤਕਰੀਬਨ ਹਰ ਰੋਜ਼ ਖਬਰਾਂ ਵੀ ਪੜ੍ਹਦੇ ਹਾਂ, ਸੜਕਾਂ 'ਤੇ ਜਾਂਦੇ ਹਾਂ, ਦੇਖਦੇ ਵੀ ਹਾਂ, ਨਗਰ ਕੀਰਤਨ ਤਾਂ ਉਹਨਾਂ ਨਗਰ ਕੀਰਤਨਾਂ ਤੋਂ ਬਹੁਤ ਵੱਡੀ ਪੱਧਰ 'ਤੇ ਅੱਜ ਹੋ ਰਹੇ ਨੇ। ਕੁਝ ਗੱਲਾਂ ਇਹ ਨੇ ਕਿ ਪੰਜਾਹ ਸਾਲ ਦੇ ਵਿੱਚ ਸਾਡੇ ਸਾਧਨ ਵੀ ਬੜੇ ਸਫਿਸਟੀਕੇਟਡ ਵੀ ਹੋ ਗਏ ਨੇ, ਜ਼ਿਆਦਾ ਵੀ ਹੋ ਗਏ ਨੇ। ਇੱਕ ਤਾਂ ਇਹ ਕਾਰਨ ਹੈ। ਇੱਕ ਆਮ ਤੌਰ 'ਤੇ ਵੀ ਰਸ਼ ਬਹੁਤ ਵੱਧ ਗਿਆ ਸੜਕਾਂ 'ਤੇ, ਜਿਹੜਾ ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ। ਤੇ ਮੈਂ ਇੰਨਾ ਖੁਸ਼ਕਿਸਮਤ ਜ਼ਰੂਰ ਹਾਂ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਸਾਲਾ ਉੱਨੀ ਸੌ ਪਝੱਤਰ ਦੇ ਵਿੱਚ ਆਇਆ ਸੀ, ਮੈਂ ਉਦੋਂ ਤਕਰੀਬਨ ਤੇਰ੍ਹਾਂ ਕੁ ਸਾਲ ਦਾ ਸੀ, ਤੇਰ੍ਹਾਂ ਸਾਢੇ ਤੇਰ੍ਹਾਂ ਸਾਲ ਦਾ ਸੀ। ਮੈਂ ਉਹਨੂੰ ਵੀ ਆਪਣੀ ਯਾਦ ਵਿੱਚ ਸਮੋਇਆ ਹੋਇਆ ਹੈ। ਉਸ ਵਕਤ ਪੰਜਾਬ ਦਾ ਚੀਫ ਮਿਨਿਸਟਰ ਗਿਆਨੀ ਜੈਲ ਸਿੰਘ ਸੀ। ਉਹਨੇ ਵੀ ਉਸ ਵਕਤ ਬੜਾ ਉੱਦਮ ਕਰਕੇ ਇੱਕ ਬਹੁਤ ਵੱਡਾ ਨਗਰ ਕੀਰਤਨ ਸਾਰੇ ਇੰਡੀਆ ਦੇ ਵਿੱਚੋਂ ਮਤਲਬ ਕਿ ਉਹਨੇ ਕੱਢਿਆ ਸੀ। ਹਨੇਰਾ ਕਿਸ ਤਰ੍ਹਾਂ ਦਾ ਸੀ? ਹਨੇਰਾ ਸੀਗਾ ਭ੍ਰਿਸ਼ਟਾਚਾਰ ਦਾ, ਜ਼ੁਲਮ ਦਾ,
ਹੂੰ ਹੂੰ
ਅਤਿਆਚਾਰ ਦਾ।
ਜੀ।
ਇਹ ਜਿਹੜਾ ਹਨੇਰਾ ਸੀ, ਇਹਦੇ ਵਿੱਚੋਂ ਇੱਕ ਲੋ ਦਿਸੀ ਸੀ ਉਸ ਟਾਈਮ ਲੋਕਾਈ ਨੂੰ ਕਿ ਗੁਰੂ ਨਾਨਕ ਸਾਹਿਬ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਤੇ ਦੱਸਿਆ ਸਾਨੂੰ, ਉਹ ਇਸ ਜ਼ੁਲਮ ਦੇ ਅਗੇਂਸਟ ਹੈ। ਤੇ ਜਿਹੜੇ ਜਿਹੜੇ ਵੀ ਲੋਕ ਇਸ ਜ਼ੁਲਮ ਦੇ ਖਿਲਾਫ ਖੜਨਗੇ, ਉਹਨਾਂ ਨੂੰ ਉਹਨਾਂ ਦਾ ਇੱਕ ਸਮਾਜ ਹੋਣਾ ਚਾਹੀਦਾ ਹੈ। ਅੱਜ ਰੋਜ਼ ਅਖਬਾਰਾਂ 'ਚ ਬਹਿਸ ਆ ਰਹੀ ਹੈ ਕਿ ਵੱਡਾ ਸਮਾਗਮ ਐਸ ਜੀ ਪੀ ਸੀ ਕਰੂਗੀ, ਦਿੱਲੀ ਕਮੇਟੀ ਕਰੂਗੀ, ਇੰਡੀਆ ਸਰਕਾਰ ਕਰੂਗੀ ਕਿ ਪੰਜਾਬ ਸਰਕਾਰ ਕਰੂਗੀ।
ਤੁਸੀਂ ਵੀ ਦੀਨਾ ਕਾਂਗੜ ਦੇ ਵਿੱਚ ਅਲੱਗ ਤੌਰ ਦੇ ਉੱਤੇ ਸਾਰਾ ਜਿਹੜਾ ਸਮਾਗਮ ਕਰਨ ਜਾ ਰਹੇ ਹੋ, ਉੱਥੇ ਕੀ ਖਾਸ ਹੈ?
ਅਸੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਨੇਹਾ ਹੀ ਸਾਰਥਕ ਰੂਪ ਦੇ ਵਿੱਚ ਲੋਕਾਂ 'ਚ ਲੈ ਕੇ ਜਾਣਾ ਚਾਹੁੰਦੇ ਹਾਂ।
ਜੀ।
ਅਸੀਂ ਫੈਸਲਾ ਕੀਤਾ ਪਾਰਟੀ ਤੌਰ ਤੇ ਕਿ ਅਸੀਂ ਉਹ ਗੱਲਾਂ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੁਨੇਹਾ ਹੈ, ਉਹਨੂੰ ਅਸੀਂ ਇੱਕ ਜਗ੍ਹਾ ਤੇ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਕੋਈ ਹੋਰ ਧਿਰ ਇਹ ਨਾ ਸੋਚੇ ਕਿ ਇਹ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਬੋਲਦੇ ਨੇ। ਗੁਰੂ ਸਾਹਿਬ ਨੇ ਜਫਰਨਾਮੇ 'ਚ ਕਿਹਾ ਕਿ ਅੱਜ ਮੇਰੇ ਕੋਲ ਚਾਹੇ ਅਰਸ਼ ਨਾ ਫਰਸ਼ ਹੈ, ਨਾ ਅਰਸ਼ ਹੈ, ਨਾ ਤਖਤ ਹੈ, ਨਾ ਬਾਜ ਹੈ, ਪਰ ਹੇ ਔਰੰਗਜ਼ੇਬ, ਤੂੰ ਜਿਹੜਾ ਪਖੰਡ ਕਰ ਰਿਹਾ ਕਿ ਤੂੰ ਧਾਰਮਿਕ ਹੈ, ਇਹਨਾਂ ਕਾਰਨਾਂ ਕਰਕੇ ਤੂੰ ਧਾਰਮਿਕ ਨਹੀਂ।
ਹੂੰ ਹੂੰ
ਇਸ ਲਈ ਅਲਟੀਮੇਟ ਖਾਲਸਾ ਪੰਥ ਦੀ, ਸਿੱਖ ਕੌਮ ਦੀ ਸਿਧਾਂਤ ਉੱਤੇ ਪਹਿਰਾ ਦੇਣ ਕਰਕੇ ਜਿੱਤ ਹੋਈ ਹੈ। ਉਹ ਧਰਤੀ ਹੈ ਦੀਨਾ ਕਾਂਗੜ ਦੀ ਜਿੱਥੇ ਅਸੀਂ ਉਹ ਸਮਾਗਮ ਕਰ ਰਹੇ ਹਾਂ।
ਹੂੰ ਜੀ।
ਅਸੀਂ ਉੱਨੀ ਸੌ ਅਠੱਤਰ ਤੋਂ ਲੈ ਕਰਕੇ ਅੱਜ ਤੱਕ ਜਿੰਨਾ ਜ਼ੁਲਮ ਸਾਡੇ ਤੇ ਹੋਇਆ, ਘੱਟ ਗਿਣਤੀਆਂ ਤੇ ਹੋਇਆ ਇਸ ਮੁਲਕ ਵੱਲੋਂ, ਸਰਕਾਰ ਕੋਈ ਹੋਵੇ, ਕਿਉਂਕਿ ਪੰਜਾਹ ਸਾਲ ਦੇ ਵਿੱਚ ਸਰਕਾਰ ਇੱਕ ਨਹੀਂ ਰਹੀ, ਸਰਕਾਰਾਂ ਬਦਲੀਆਂ ਨੇ, ਪਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਉਹੀ ਰਿਹਾ ਜਿਹੜਾ ਕਦੇ ਦਰਬਾਰਾ ਸਿੰਘ ਨੇ ਕੀਤਾ, ਜਿਹੜਾ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਜਿਹੜਾ ਕਦੇ ਇੰਦਰਾ ਗਾਂਧੀ ਨੇ ਕੀਤਾ, ਰਾਜੀਵ ਗਾਂਧੀ ਨੇ ਕੀਤਾ, ਉਹੀ ਬੇਅੰਤ ਸਿੰਘ ਨੇ ਕੀਤਾ, ਉਹੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹੀ ਵਾਜਪਾਈ ਨੇ ਕੀਤਾ ਤੇ ਉਹੀ ਅੱਜ ਮੋਦੀ ਕਰ ਰਿਹਾ ਸੀ।
ਹੂੰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਬੜੇ ਹੀ ਮਾਣ ਅਤੇ ਸਨਮਾਨ ਨਾਲ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਇਸ ਵਾਰ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਹੈ ਉਹਨਾਂ ਦੀ। ਇਸ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਧਰਮ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਨਾ ਰਹੇ ਨੇ, ਪਰ ਕਈ ਥਾਵਾਂ ਦੇ ਉੱਤੇ ਇਸ ਦੇ ਵਿੱਚ ਕਿਹੋ ਜਿਹੀਆਂ ਗਤੀਵਿਧੀਆਂ ਹੋ ਰਹੀਆਂ ਨੇ, ਉਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਮਹਿੰਦਰਪਾਲ ਮੌਜੂਦ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਵੇਖਦੇ ਹੋ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸ਼ਰਧਾ ਹੈ ਇਸ ਸ਼ਹੀਦੀ ਸ਼ਤਾਬਦੀ ਦੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਕਿ ਸੋਲਾਂ ਸੌ ਪਝੱਤਰ 'ਚ ਹੋਈ ਹੈ, ਉਹ ਹਰ ਐਂਗਲ ਤੋਂ ਜਦੋਂ ਵਿਦਵਾਨ ਵਿਚਾਰਦੇ ਨੇ ਤਾਂ ਉਹ ਲਾਸਾਨੀ ਹੈ, ਭਾਵ ਉਹਦੇ ਬਰਾਬਰ ਦੀ ਸ਼ਹਾਦਤ ਕਿਤੋਂ ਵੀ ਨਹੀਂ ਮਿਲਦੀ ਹੈ।
ਹੂੰ ਜੀ।
ਹਾਲਾਂਕਿ ਸ਼ਹਾਦਤ ਸ਼ਹਾਦਤ ਹੀ ਹੁੰਦੀ ਹੈ, ਪਰ ਜਿਸ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ ਹੈ, ਤਰੀਕੇ ਤੋਂ ਮੇਰਾ ਭਾਵ ਇਹ ਹੈ ਕਿ ਕਾਰਨ ਕੀ ਸੀ ਤੇ ਕਾਰਨ ਨੂੰ ਗੁਰੂ ਸਾਹਿਬ ਨੇ ਐਡਰੈਸ ਕਿਵੇਂ ਕੀਤਾ ਤੇ ਉਹਦੇ ਚੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਤੇ ਉਹ ਸਿੱਖਿਆ ਆਪਾਂ ਕਿੰਨਾ ਲੰਮਾ ਸਮਾਂ ਚਲਾਉਣਾ ਚਾਹੁੰਦੇ ਹਾਂ। ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਹੋਣ ਦੇ ਨਾਤੇ, ਚੇਲਾ ਹੋਣ ਦੇ ਨਾਤੇ, ਡਿਸਾਈਪਲ ਹੋਣ ਦੇ ਨਾਤੇ ਮੈਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਜਿਹੜਾ ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ, ਤੇ ਮੈਂ ਇੰਨਾ ਖੁਸ਼ਕਿਸਮਤ ਜ਼ਰੂਰ ਹਾਂ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਸਾਲਾ ਉੱਨੀ ਸੌ ਪਝੱਤਰ ਦੇ ਵਿੱਚ ਆਇਆ ਸੀ, ਮੈਂ ਉਦੋਂ ਤਕਰੀਬਨ ਤੇਰ੍ਹਾਂ ਕੁ ਸਾਲ ਦਾ ਸੀ, ਤੇਰ੍ਹਾਂ ਸਾਢੇ ਤੇਰ੍ਹਾਂ ਸਾਲ ਦਾ ਸੀ। ਮੈਂ ਉਹਨੂੰ ਵੀ ਆਪਣੀ ਯਾਦ ਵਿੱਚ ਸਮੋਇਆ ਹੋਇਆ ਹੈ। ਉਸ ਵਕਤ ਪੰਜਾਬ ਦਾ ਚੀਫ ਮਿਨਿਸਟਰ ਗਿਆਨੀ ਜੈਲ ਸਿੰਘ ਸੀ। ਉਹਨੇ ਵੀ ਉਸ ਵਕਤ ਬੜਾ ਉੱਦਮ ਕਰਕੇ ਇੱਕ ਬਹੁਤ ਵੱਡਾ ਨਗਰ ਕੀਰਤਨ ਸਾਰੇ ਇੰਡੀਆ ਦੇ ਵਿੱਚੋਂ ਮਤਲਬ ਕਿ ਉਹਨੇ ਕੱਢਿਆ ਸੀ। ਜਦੋਂ ਉਹ ਪਟਿਆਲੇ ਆਇਆ ਸੀ ਤਾਂ ਮੈਂ ਵੀ ਪਟਿਆਲੇ ਸ਼ਹਿਰ ਦੇ ਵਿੱਚ ਅੰਦਰਲੇ ਪਾਸੇ, ਜਿੰਨਾ ਕੁ ਮੇਰੇ ਯਾਦ ਹੈ ਉਸ ਉਮਰ ਦੇ ਹਿਸਾਬ ਨਾਲ, ਅੱਜ ਤੋਂ ਪੰਜਾਹ ਸਾਲ ਪਹਿਲਾਂ ਉਹਨੂੰ ਮੈਂ ਦੇਖਿਆ ਸੀ। ਪਰ ਅੱਜ ਜਿਹੜੇ ਨਗਰ ਕੀਰਤਨ ਤਕਰੀਬਨ ਤਕਰੀਬਨ ਹਰ ਰੋਜ਼ ਖਬਰਾਂ ਵੀ ਪੜ੍ਹਦੇ ਹਾਂ, ਸੜਕਾਂ 'ਤੇ ਜਾਂਦੇ ਹਾਂ, ਦੇਖਦੇ ਵੀ ਹਾਂ। ਨਗਰ ਕੀਰਤਨ ਤਾਂ ਉਹਨਾਂ ਨਗਰ ਕੀਰਤਨਾਂ ਤੋਂ ਬਹੁਤ ਵੱਡੀ ਪੱਧਰ 'ਤੇ ਅੱਜ ਹੋ ਰਹੇ ਨੇ। ਕੁਝ ਗੱਲਾਂ ਇਹ ਨੇ ਕਿ ਪੰਜਾਹ ਸਾਲ ਦੇ ਵਿੱਚ ਸਾਡੇ ਸਾਧਨ ਵੀ ਬੜੇ ਸਫਿਸਟੀਕੇਟਡ ਵੀ ਹੋ ਗਏ ਨੇ, ਜ਼ਿਆਦਾ ਵੀ ਹੋ ਗਏ ਨੇ। ਇੱਕ ਤਾਂ ਇਹ ਕਾਰਨ ਹੈ। ਇੱਕ ਆਮ ਤੌਰ 'ਤੇ ਵੀ ਰਸ਼ ਬਹੁਤ ਵੱਧ ਗਿਆ ਸੜਕਾਂ 'ਤੇ, ਭਾਵੇਂ ਸੜਕਾਂ ਵੀ ਅੱਗੇ ਤੋਂ ਬਹੁਤ ਚੌੜੀਆਂ ਹੋ ਗਈਆਂ ਨੇ, ਪਰ ਵੱਡੇ ਵੱਡੇ ਜਾਮ ਉਸ ਕਾਰਨ ਕਰਕੇ ਲੱਗਦੇ ਨੇ ਕਿ ਇੱਕ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਜਿਹੜੀ ਸੰਗਤ ਦੀ ਆਪਣੇ ਵਹੀਕਲ ਦੇ ਨਾਲ ਹੁੰਦੀ ਹੈ ਉਹ ਵੱਧ ਗਈ, ਅਤੇ ਇੱਕ ਅਦਰਵਾਈਜ਼ ਵੀ ਰਸ਼ ਵੱਧ ਹੋਣ ਦੇ ਨਾਤੇ ਉਹ ਜਿਹੜਾ ਲੋਕਾਂ ਨੂੰ ਇੱਕ ਕਿਸਮ ਦਾ ਰੁਕਾਵਟ ਵੀ ਆਉਂਦੀ ਹੈ, ਉਹਦਾ ਵੀ ਮੈਂ ਦੇਖ ਰਿਹਾ।
ਜੀ
ਪਰ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਜੇਕਰ ਇਹ ਸਾਰੀਆਂ ਮੁਸ਼ਕਲਾਂ, ਉਹ ਸੁਨੇਹਾ, ਉਹ ਮੈਸੇਜ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਆਪਣੀ ਸ਼ਹਾਦਤ ਦੇ ਨਾਲ ਦਿੱਤਾ, ਜੇ ਉਹ ਨਿਰੰਤਰ ਅੱਗੇ ਚੱਲਦਾ ਰਹੇ, ਫਿਰ ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਛੋਟੀਆਂ ਲੱਗਦੀਆਂ ਨੇ।
ਜੀ
ਪਰ ਜੇਕਰ ਇਹ ਤਾਂ ਵਧੀ ਜਾਵੇ, ਭਾਵ ਸਾਡਾ ਪ੍ਰਗਟਾਓ ਤਾਂ ਵਧੀ ਜਾਵੇ, ਪਰ ਉਹਦੇ ਵਿੱਚੋਂ ਸਿਧਾਂਤਕ ਅਪਰੋਚ ਉਹ ਮਾਈਨਸ ਹੋ ਜਾਵੇ ਜੇ ਕਿਤੇ, ਫਿਰ ਜ਼ਰੂਰ ਇੱਕ ਵਿਚਾਰਵਾਨ ਨੂੰ, ਇੱਕ ਸਿੱਖ ਨੂੰ, ਇੱਕ ਸਿਧਾਂਤ ਨੂੰ ਮੰਨਣ ਵਾਲੇ ਇਨਸਾਨ ਨੂੰ ਇਹ ਸੋਚਣਾ ਪੈਂਦਾ ਹੈ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਮੈਸੇਜ ਹੈ ਉਹ ਬਹੁਤ ਵੱਡੇ ਚਾਮ ਧਾਮ ਤੋਂ ਬਾਅਦ ਦਿੱਤਾ ਸੀ ਕਿ ਇਹਨਾਂ ਚੀਜ਼ਾਂ ਦਾ ਉਨਾ ਫਾਇਦਾ ਨਹੀਂ ਹੈ ਜਿੰਨਾ ਫਾਇਦਾ ਤੁਹਾਡਾ ਸਿਧਾਂਤ 'ਤੇ ਪਹਿਰਾ ਦੇਣ ਦਾ ਹੈ।
ਜੀ ਜੀ।
ਬੇਸ਼ੱਕ ਗੁਰੂ ਨਾਨਕ ਸਾਹਿਬ ਇਕੱਲੇ ਸੀ, ਤਾਂ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਹੋਂ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਹੋਂ ਭਾਲ ਵਕੁੰਨੀ ਹੋਈ ਮੈਂ ਲੱਭ ਲੱਭ ਕੇ ਥੱਕ ਗਈ ਹਾਂ, ਅੰਧੇਰੇ ਰਾਹ ਨਾ ਕੋਈ। ਉਸ ਹਨੇਰੇ ਦੇ ਵਿੱਚ, ਭਾਵ ਹਨੇਰਾ ਕਿਸ ਤਰ੍ਹਾਂ ਦਾ ਸੀ? ਹਨੇਰਾ ਸੀਗਾ ਭ੍ਰਿਸ਼ਟਾਚਾਰ ਦਾ, ਜ਼ੁਲਮ ਦਾ,
ਹੂੰ ਹੂੰ
ਅਤਿਆਚਾਰ ਦਾ।
ਜੀ।
ਇਹ ਜਿਹੜਾ ਹਨੇਰਾ ਸੀ, ਇਹਦੇ ਵਿੱਚੋਂ ਇੱਕ ਲੋ ਦਿਸੀ ਸੀ ਉਸ ਟਾਈਮ ਲੋਕਾਈ ਨੂੰ ਕਿ ਗੁਰੂ ਨਾਨਕ ਸਾਹਿਬ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਤੇ ਦੱਸਿਆ ਸਾਨੂੰ, ਉਹ ਇਸ ਜ਼ੁਲਮ ਦੇ ਅਗੇਂਸਟ ਹੈ, ਤੇ ਜਿਹੜੇ ਜਿਹੜੇ ਵੀ ਲੋਕ ਇਸ ਜ਼ੁਲਮ ਦੇ ਖਿਲਾਫ ਖੜਨਗੇ ਉਹਨਾਂ ਨੂੰ ਉਹਨਾਂ ਦਾ ਇੱਕ ਸਮਾਜ ਹੋਣਾ ਚਾਹੀਦਾ ਹੈ।
ਜੀ।
ਪਰ ਆਹ ਜਿਹੜੀ ਗੱਲ ਆਪਾਂ ਅੱਜ ਕਰ ਰਹੇ ਹਾਂ, ਇਹਦੇ ਚੋਂ ਫੈਲਾਓ ਤਾਂ ਵਧਿਆ, ਮੈਂ ਬਾਹਰ ਦੁਬਾਰਾ ਕਹਿਣਾ, ਪਰ ਸਿਧਾਂਤਕ ਅਪਰੋਚ ਗੁੰਮ ਹੁੰਦੀ ਦਿਸਦੀ ਹੈ। ਜਿਵੇਂ ਕਿ ਜਿੰਨੇ ਨਗਰ ਕੀਰਤਨ ਨਿਕਲੇ ਨੇ, ਕੀਰਤਨ ਦਰਬਾਰ ਹੋ ਰਹੇ ਨੇ, ਸਜਾਵਟਾਂ ਹੋ ਰਹੀਆਂ ਨੇ, ਇਹ ਇੱਕ ਪੋਰਸ਼ਨ ਹੁੰਦਾ ਹੈ ਕਿਸੇ ਵੀ ਪ੍ਰੋਗਰਾਮ ਦਾ।
ਜੀ।
ਦੂਜਾ ਪੋਰਸ਼ਨ ਬਿਲਕੁਲ ਮਾਈਨਸ ਹੋਇਆ ਹੋਇਆ। ਅੱਜ ਰੋਜ਼ ਅਖਬਾਰਾਂ 'ਚ ਬਹਿਸ ਆ ਰਹੀ ਹੈ ਕਿ ਵੱਡਾ ਸਮਾਗਮ ਐਸਜੀਪੀਸੀ ਕਰੂਗੀ, ਦਿੱਲੀ ਕਮੇਟੀ ਕਰੂਗੀ, ਇੰਡੀਆ ਸਰਕਾਰ ਕਰੂਗੀ ਕਿ ਪੰਜਾਬ ਸਰਕਾਰ ਕਰੂਗੀ। ਅੱਜ ਟਸਲ ਦੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਬਿਆਨ ਆ ਰਿਹਾ ਹੈ ਤੇ ਚੀਫ ਮਿਨਿਸਟਰ ਦਾ ਵੀ ਬਿਆਨ ਆ ਰਿਹਾ ਹੈ ਵੀ ਤੁਸੀਂ ਵੀ ਮਨਾਓ, ਤੁਸੀਂ ਵੀ ਮਨਾਓ, ਪਰ ਮੈਸੇਜ ਦੋਵਾਂ ਚੋਂ ਗੁੰਮ ਹੈ।
ਹੂੰ ਹੂੰ ਜੀ।
ਉਹ ਮੈਸੇਜ ਨਹੀਂ ਹੈ ਵੀ ਅੱਜ ਜਿਹੜਾ ਜ਼ੁਲਮ ਹੋ ਰਿਹਾ ਹੈ ਉਹਦੀ ਬਾਤ ਕੌਣ ਪਾਊਗਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਚਾਂਦਨੀ ਚੌਂਕ ਦੇ ਵਿੱਚ ਬੈਠ ਕੇ ਆਪਣੇ ਤਿੰਨ ਸਿੱਖਾਂ ਦੇ ਨਾਲ ਇੱਕ ਸੁਨੇਹਾ ਦਿੱਤਾ ਸੀ ਵੀ ਹੇ ਹੁਕਮਰਾਨ, ਮੈਂ ਉਹ ਹਾਂ ਜੋ ਗੁਰੂ ਨਾਨਕ ਦੀ ਨੌਵੀਂ ਜੋਤ ਹਾਂ।
ਹੂੰ ਹੂੰ
ਮੇਰੇ ਗੁਰੂ ਨਾਨਕ ਸਾਹਿਬ ਨੇ ਮੈਨੂੰ ਸਮਝਾਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਦਿੱਤਾ ਹੈ ਕਿ ਤੂੰ ਜਨੇਊ ਨਹੀਂ ਪਾਣਾ।
ਜੀ ਜੀ ਜੀ। ਹੂੰ
ਇਹ ਮੈਸੇਜ ਗੁਰੂ ਨਾਨਕ ਸਾਹਿਬ ਦਾ ਸਾਡੇ ਕੋਲ ਹੈ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਜੇਕਰ ਕੋਈ ਅੱਜ ਕਹੇ ਹੁਕਮਰਾਨ ਕਿ ਮੈਂ ਜ਼ਬਰਦਸਤੀ ਕਿਸੇ ਦਾ ਜਨੇਊ ਲਾਹ ਲੂੰਗਾ, ਮੈਂ ਉਹ ਵੀ ਗੁਰੂ ਨਾਨਕ ਸਾਹਿਬ ਦੀ ਉੱਮਤ ਹੋਣ ਦੇ ਨਾਤੇ, ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਹੋਣ ਦੇ ਨਾਤੇ ਉਹ ਵੀ ਬਰਦਾਸ਼ਤ ਨਹੀਂ ਕਰੂੰਗਾ।
ਹੂੰ
ਹੁਣ ਆਹ ਜਿਹੜਾ ਸੁਨੇਹਾ ਹੈ ਜਿਹਦੇ ਤੇ ਉਹਨਾਂ ਦੀ ਸ਼ਹੀਦੀ ਹੋਈ ਹੈ, ਕਿਉਂਕਿ ਹੁਕਮਰਾਨ ਕਹਿੰਦਾ ਵੀ ਤੂੰ ਕੌਣ ਹੈ ਇਹ ਗੱਲ ਕਹਿਣ ਵਾਲਾ, ਉਹ ਤੂੰ ਲਫ਼ਜ਼ ਵਰਤਦਾ ਹੁੰਦਾ ਹੈ ਹੁਕਮਰਾਨ ਵੀ ਇਹ ਕੌਣ ਹੈ, ਮੈਂ ਜੋ ਕਰਨਾ ਮੈਂ ਕਰੂੰਗਾ, ਪਰ ਉਹਦਾ ਕਰਨਾ ਗਲਤ ਸੀ।
ਜੀ ਜੀ। ਹੂੰ ਜੀ।
ਇਸ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਨਹੀਂ, ਤੂੰ ਮੈਨੂੰ ਬਣਾ ਕੇ ਦੱਸ ਦੇ, ਮੇਰਾ ਮੈਨੂੰ ਮਤਲਬ ਕਿ ਹਿੰਦੂ ਬਣਾ ਕੇ ਦੱਸ, ਆਪਣਾ ਮੁਸਲਮਾਨ ਬਣਾ ਕੇ ਦੱਸ ਦੇ, ਤਾਂ ਮੈਂ ਮੰਨ ਜੂੰਗਾ ਤੈਨੂੰ।
ਤੁਸੀਂ ਵੀ ਦੀਨਾ ਕਾਂਗੜ ਦੇ ਵਿੱਚ ਅਲੱਗ ਤੌਰ ਦੇ ਉੱਤੇ ਸਾਰਾ ਜਿਹੜਾ ਸਮਾਗਮ ਕਰਨ ਜਾ ਰਹੇ ਹੋ, ਉੱਥੇ ਕੀ ਖਾਸ ਹੈ?
ਦੇਖੋ, ਖਾਸ ਤਾਂ ਅਸੀਂ ਕੁਝ ਐਸਾ ਨਹੀਂ ਕਰ ਸਕਦੇ। ਅਸੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਨੇਹਾ ਹੀ ਸਾਰਥਕ ਰੂਪ ਦੇ ਵਿੱਚ ਲੋਕਾਂ 'ਚ ਲੈ ਕੇ ਜਾਣਾ ਚਾਹੁੰਦੇ ਹਾਂ।
ਜੀ।
ਜਿਹੜੀਆਂ ਗੱਲਾਂ ਮੈਂ ਪਹਿਲਾਂ ਕੀਤੀਆਂ ਨੇ ਉਹਨਾਂ ਦੇ ਜਿਹਨੂੰ ਮੰਥਨ ਵੀ ਕਹਿੰਦੇ ਨੇ, ਨਿਚੋੜ ਰੂਪ ਦੇ ਵਿੱਚ ਅਸੀਂ ਫੈਸਲਾ ਕੀਤਾ ਪਾਰਟੀ ਤੌਰ ਤੇ ਕਿ ਅਸੀਂ ਉਹ ਗੱਲਾਂ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੁਨੇਹਾ ਹੈ ਉਹਨੂੰ ਅਸੀਂ ਇੱਕ ਜਗ੍ਹਾ ਤੇ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਕੋਈ ਹੋਰ ਧਿਰ ਇਹ ਨਾ ਸੋਚੇ ਕਿ ਇਹ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਬੋਲਦੇ ਨੇ।
ਹੂੰ
ਇਹਦੇ ਕਰਕੇ ਅਸੀਂ ਨਿਵੇਕਲਾ ਥਾਂ ਚੁਣਿਆ ਦੀਨਾ ਕਾਂਗੜ ਸਾਹਿਬ। ਹਾਲਾਂਕਿ ਉਹ ਧਰਤੀ ਸਿੱਖਾਂ ਦੇ ਇਤਿਹਾਸ ਦੀਆਂ ਮਹੱਤਵਪੂਰਨ ਧਰਤੀਆਂ ਚੋਂ ਇੱਕ ਹੈ, ਜਿੱਥੇ ਬੈਠ ਕੇ ਗੁਰੂ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਦੋਂ ਹਾਕਮ ਇਹ ਸੋਚਦਾ ਸੀ, ਜਦੋਂ ਜ਼ਾਲਮ ਇਹ ਸੋਚਦਾ ਸੀ, ਹੁਕਮਰਾਨ ਇਹ ਸੋਚਦਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਤੇ, ਮੈਂ ਅਨੇਕਾਂ ਸਿੱਖ ਸ਼ਹੀਦ ਕਰਤੇ, ਵੀ ਹੁਣ ਮੈਂ ਜਿੱਤ ਗਿਆ ਤੇ ਗੁਰੂ ਗੋਬਿੰਦ ਸਿੰਘ ਹਾਰ ਗਿਆ। ਜਦੋਂ ਉਹਦੇ ਮਨ 'ਚ ਇਹ ਅਵਸਥਾ ਸੀ ਗੁਰੂ ਸਾਹਿਬ ਨੇ ਜਫਰਨਾਮੇ 'ਚ ਕਿਹਾ ਕਿ ਅੱਜ ਮੇਰੇ ਕੋਲ ਚਾਹੇ ਅਰਸ਼ ਨਾ ਫਰਸ਼ ਹੈ, ਨਾ ਅਰਸ਼ ਹੈ, ਨਾ ਤਖਤ ਹੈ, ਨਾ ਬਾਜ ਹੈ, ਪਰ ਹੇ ਔਰੰਗਜ਼ੇਬ, ਤੂੰ ਜਿਹੜਾ ਪਖੰਡ ਕਰ ਰਿਹਾ ਕਿ ਤੂੰ ਧਾਰਮਿਕ ਹੈ, ਇਹਨਾਂ ਕਾਰਨਾਂ ਕਰਕੇ ਤੂੰ ਧਾਰਮਿਕ ਨਹੀਂ।
ਜੀ।
ਇਸ ਲਈ ਅਲਟੀਮੇਟ ਖਾਲਸਾ ਪੰਥ ਦੀ, ਸਿੱਖ ਕੌਮ ਦੀ ਸਿਧਾਂਤ ਉੱਤੇ ਪਹਿਰਾ ਦੇਣ ਕਰਕੇ ਜਿੱਤ ਹੋਈ ਹੈ। ਉਹ ਧਰਤੀ ਹੈ ਦੀਨਾ ਕਾਂਗੜ ਦੀ ਜਿੱਥੇ ਅਸੀਂ ਉਹ ਸਮਾਗਮ ਕਰ ਰਹੇ ਹਾਂ। ਅਸੀਂ ਵੀ ਚਾਹੁੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਉਹਨੂੰ ਅਸੀਂ ਉਸ ਸੁਨੇਹੇ ਦੇ ਰੂਪ 'ਚ ਮਨਾਈਏ ਜਿਸ ਸੁਨੇਹੇ ਦੇ ਰੂਪ 'ਚ ਸਾਨੂੰ ਪਾਤਸ਼ਾਹ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਸੁਨੇਹਾ ਦੇ ਕੇ ਗਏ ਨੇ। ਉਹ ਸੁਨੇਹਾ ਕੀ ਹੈ? ਉਹ ਸੁਨੇਹਾ ਇਹ ਹੈ ਕਿ ਅਸੀਂ ਲੁਕਾਈ ਦੇ ਉੱਪਰ ਸਾਡੇ ਉੱਪਰ ਹੋ ਰਹੇ ਅੱਤਿਆਚਾਰ ਦਾ ਡਾਕੂਮੈਂਟ ਉੱਥੇ ਪੇਸ਼ ਕਰਾਂਗੇ।
ਜੀ
ਅਸੀਂ ਉੱਥੇ ਉਹ ਗੱਲਾਂ ਕਰਾਂਗੇ, ਸਾਰੀਆਂ ਧਿਰਾਂ ਨੂੰ ਬੁਲਾਵਾਂਗੇ, ਬੁਲਾਇਆ ਅਸੀਂ ਕਿ ਆਓ ਦਿੱਲੀ ਨਾਗਪੁਰ ਦੇ ਹਾਕਮਾਂ ਨੂੰ, ਔਰੰਗਜ਼ੇਬ ਦੀ ਤਾਸੀਰ ਉੱਤੇ ਚੱਲਣ ਵਾਲੇ ਇਹਨਾਂ ਹਾਕਮਾਂ ਨੂੰ ਦੱਸ ਦਈਏ ਕਿ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਉਮਤ ਵੀ ਜਿਉਂਦੀ ਹੈ, ਬੇਸ਼ੱਕ ਉਹਦੀ ਗਿਣਤੀ ਘੱਟ ਹੋਵੇ ਪਰ ਉਹ ਹਜੇ ਬੂਟਾ ਹਰਾ ਹੈ। ਉਸ ਸੋਚ ਦਾ ਬੂਟਾ, ਉਸ ਸਿਧਾਂਤ ਦਾ ਬੂਟਾ ਇਹ ਵੱਡੇ ਵੱਡੇ ਨਗਰ ਕੀਰਤਨਾਂ ਦੇ ਭੁਲੇਖੇ ਵਿੱਚ ਨਹੀਂ ਪਊਗਾ, ਬਲਕਿ ਇਹ ਉਹ ਸੁਨੇਹਾ ਦਊਗਾ ਜਿਹੜਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਜ਼ੁਲਮ ਦੇ ਖਿਲਾਫ ਸਾਨੂੰ ਦੇ ਕੇ ਗਏ ਨੇ।
ਜੀ।
ਅਸੀਂ ਉੱਨੀ ਸੌ ਅਠੱਤਰ ਤੋਂ ਲੈ ਕਰਕੇ ਅੱਜ ਤੱਕ ਜਿੰਨਾ ਜ਼ੁਲਮ ਸਾਡੇ ਤੇ ਹੋਇਆ, ਘੱਟ ਗਿਣਤੀਆਂ ਤੇ ਹੋਇਆ ਇਸ ਮੁਲਕ ਵੱਲੋਂ, ਸਰਕਾਰ ਕੋਈ ਹੋਵੇ, ਕਿਉਂਕਿ ਪੰਜਾਹ ਸਾਲ ਦੇ ਵਿੱਚ ਸਰਕਾਰ ਇੱਕ ਨਹੀਂ ਰਹੀ, ਸਰਕਾਰਾਂ ਬਦਲੀਆਂ ਨੇ, ਪਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਉਹੀ ਰਿਹਾ ਜਿਹੜਾ ਕਦੇ ਦਰਬਾਰਾ ਸਿੰਘ ਨੇ ਕੀਤਾ, ਜਿਹੜਾ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਜਿਹੜਾ ਕਦੇ ਇੰਦਰਾ ਗਾਂਧੀ ਨੇ ਕੀਤਾ, ਰਾਜੀਵ ਗਾਂਧੀ ਨੇ ਕੀਤਾ, ਉਹੀ ਬੇਅੰਤ ਸਿੰਘ ਨੇ ਕੀਤਾ, ਉਹੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹੀ ਵਾਜਪਾਈ ਨੇ ਕੀਤਾ ਤੇ ਉਹੀ ਅੱਜ ਮੋਦੀ ਕਰ ਰਿਹਾ। ਸਾਡਾ ਇਹ ਹੈ ਕਿ ਸਾਡਾ ਸਰਕਾਰਾਂ ਕੌਣ ਨੇ ਇਹਦੇ ਨਾਲ ਕੋਈ ਸੰਬੰਧ ਨਹੀਂ, ਸਾਡਾ ਇਹ ਹੈ ਕਿ ਹੁਕਮਰਾਨ ਇੱਕੋ ਤਰੀਕੇ ਦੇ ਨਾਲ ਸਾਡੇ ਤੇ ਜਿਹੜਾ ਜ਼ੁਲਮ ਕਰ ਰਿਹਾ ਉਹਦੀ ਵੱਡੀ ਬਾਤ ਅਸੀਂ ਦੀਨਾ ਕਾਂਗੜ 'ਚ ਤੇਈ ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਕਰਕੇ ਅਸੀਂ ਉਹ ਆਪਣਾ ਫਰਜ਼ ਹਰ ਹਾਲਤ 'ਚ ਪੂਰਾ ਕਰਾਂਗੇ। ਤੇ ਨਾਲ ਹੀ ਮੈਂ ਅਖੀਰ 'ਚ ਕਹਿ ਦਿੰਦਾ ਕਿ ਉਹ ਫਰਜ਼ ਪੂਰਾ ਕਰਨ ਦਾ ਮਤਲਬ ਹੋਏਗਾ ਅੱਗੇ ਤੋਂ ਜਿੰਨੇ ਵੀ ਸਮੇਂ ਆਉਣਗੇ, ਜੇ ਅੱਜ ਅਸੀਂ ਗੱਲ ਕਰਾਂਗੇ ਤਾਂ ਆਸ ਕਰਾਂਗੇ ਕਿ ਅੱਗੇ ਵੀ ਇਹ ਲੋਕ ਗੱਲ ਕਰਦੇ ਰਹਿਣ, ਸਾਡੀਆਂ ਉਮਤਾਂ, ਸਾਡੇ ਬੱਚੇ ਇਹ ਗੱਲਾਂ ਕਰਦੇ ਰਹਿਣ, ਤਾਂ ਜੋ ਕੌਮ ਜਿਹੜੀ ਗੁਰੂ ਨਾਨਕ ਨੇ ਇੱਕ ਨਿਵੇਕਲੀ ਕੌਮ ਸਾਜੀ ਹੈ, ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਅਸੀਂ ਭਾਈ ਗੁਰਦਾਸ ਜੀ ਨੇ ਜਿਹੜੀ ਗਵਾਹੀ ਦਿੱਤੀ ਹੈ, ਇਹਨੂੰ ਵੱਡਾ ਕਰਨਾ ਚਾਹੁੰਦੇ ਹਾਂ। ਅਸੀਂ ਕਿਸੇ ਦੇ ਵਿੱਚ ਅਸਿਮੀਲੇਟ ਨਹੀਂ ਹੋਣਾ ਚਾਹੁੰਦੇ।
ਹੂੰ
ਅਸੀਂ ਕਿਸੇ ਨੂੰ ਆਪਣੇ ਚ ਅਸਿਮੀਲੇਟ ਜ਼ਬਰਦਸਤੀ ਕਰਦੇ ਵੀ ਨਹੀਂ।
ਜੀ।
ਅਸੀਂ ਸਾਨੂੰ ਐਲੀਮੀਨੇਟ ਤਾਂ ਕੀਤਾ ਜਾ ਸਕਦਾ ਹੈ, ਸਾਨੂੰ ਖਤਮ ਤਾਂ ਕੀਤਾ ਜਾ ਸਕਦਾ ਹੈ, ਪਰ ਸਾਨੂੰ ਆਪਣੇ ਵਿੱਚ ਜਜ਼ਬ ਨਹੀਂ ਕੀਤਾ ਜਾ ਸਕਦਾ। ਇਸ ਸੋਚ ਨੂੰ ਵਧਾਉਣ ਵਾਸਤੇ ਅਸੀਂ ਪ੍ਰੈਜ਼ੈਂਟਲੀ ਤੇ ਫਿਊਚਰ ਦੀ ਨੀਤੀ ਆਪਣੀ ਅਸੀਂ ਤੇਈ ਨਵੰਬਰ ਨੂੰ ਦੀਨਾ ਕਾਂਗੜ ਦਵਾਂ ਸਾਹਿਬ ਜਾ ਕੇ ਦਵਾਂਗੇ, ਜਿੱਥੇ ਜਫਰਨਾਮਾ ਲਿਖਿਆ ਗਿਆ। ਬਸ ਇਹੀ ਸਾਡੀ ਉੱਥੇ ਸਮਾਗਮ ਕਰਨ ਦਾ ਮੇਨ ਕਾਰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਬਹੁਤ ਤੁਹਾਡਾ ਸ਼ੁਕਰੀਆ ਪ੍ਰਭ ਸਿਮਰਨ ਸਿੰਘ ਜੀ, ਮੈਂ ਤੁਹਾਡਾ ਬਹੁਤ ਰਿਣੀ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ, ਗੁਰੂ ਨਾਨਕ ਦੀ ਸੋਚ ਜਿਹੜੀ ਅਸੀਂ ਅਪਣਾਈ ਹੋਈ ਹੈ, ਉਸ ਆਵਾਜ਼ ਨੂੰ ਲੋਕਾਂ ਤੱਕ ਲੈ ਕੇ ਜਾਂਦੇ ਹੋ। ਅੱਗੇ ਫੈਸਲਾ ਅਸੀਂ ਤੁਹਾਡੇ ਰਾਹੀਂ ਲੋਕਾਂ ਹੱਥ ਛੱਡਦੇ ਹਾਂ ਕਿ ਅਸੀਂ ਜੋ ਕਹਿ ਰਹੇ ਹਾਂ, ਜੇ ਉਹ ਠੀਕ ਹੈ ਫਿਰ ਸਾਡਾ ਸਾਥ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।